ਹਾਂਜੀ ਜੇਤਰਾਮ ਜੀ, ਅੱਜ ਕੀ ਸਮਾਗਮ ਆ ਜੀ ਇਹ?
Senior council All India Humra ਕੌਮੀ ਚੇਅਰਮੈਨ। ਅੱਜ Banga ਦੇ ਵਿੱਚ ਲੋਕ ਭਲਾਈ ਸੰਸਥਾ ਵੱਲੋਂ ਜਿਹੜੇ ਦੇਸ਼ ਦੇ ਵਿੱਚ ਸਾਡੇ ਸੈਲਾਨੀਆਂ ਤੇ ਨਿਹੱਥੇ ਲੋਕਾਂ ਤੇ ਅੱਤਵਾਦੀਆਂ ਨੇ ਹਮਲਾ ਕਰਕੇ ਉਹਨਾਂ ਮੌਤ ਦੇ ਘਾਟ ਉਤਾਰਿਆ, ਅਸੀਂ ਸਮੁੱਚਾ ਦੇਸ਼ ਹਿਲਾ ਕੇ ਰੱਖ ਦਿੱਤਾ। ਅੱਜ ਦੇਸ਼ ਦੇ ਵਿੱਚ ਇਕੱਲੇ ਇਕੱਲੇ ਸ਼ਹਿਰ, ਇਕੱਲੇ ਇਕੱਲੇ ਪਿੰਡ ਦੇ ਵਿੱਚ ਰੋਸ ਪ੍ਰਗਟ ਕੀਤਾ ਜਾ ਰਿਹਾ ਆ। ਸਾਨੂੰ ਬੜਾ ਦੁੱਖ ਹੁੰਦਾ। ਪਾਕਿਸਤਾਨ ਨੂੰ ਇਹ ਚਾਹੀਦਾ ਕਿ ਜਿਸ ਭਰਾ ਦੇ ਨਾਲ, ਹਿੰਦੁਸਤਾਨ ਦੇ ਨਾਲ ਯਾਰੀ ਪਾਈ ਆ, ਸਮਝੌਤਾ ਕਰ ਆ, ਤੂੰ ਉਹਦਾ ਨਿਹੱਥਿਆਂ ਨੂੰ ਮਾਰ ਕਰ ਰਿਹਾ। ਇਹ ਬਹੁਤਾ ਚਿਰ ਨਹੀਂ ਚੱਲੂਗੇ। ਸਾਡਾ ਤੇ ਦੇਸ਼ ਪਹਿਲਾਂ ਹੀ ਜਾ ਚੁੱਕਾ। ਪਾਕਿਸਤਾਨ ਨੂੰ ਕਿਤੇ ਗਲਤਫਹਿਮੀ ਆ ਕਿਤੇ ਹਿੰਦੁਸਤਾਨ ਡਿੱਗ ਜਾਊਗਾ। ਹਿੰਦੁਸਤਾਨ ਮੇਰੇ ਉੱਪਰ ਕੁਛ ਵੀ ਹੈ ਨਹੀਂ। ਪਾਕਿਸਤਾਨ, ਸਾਡੀ ਫੌਜ, ਸਾਡਾ ਦੇਸ਼ ਦਾ ਪ੍ਰਾਈਮ ਮਿਨਿਸਟਰ, ਸਾਡਾ ਪੰਜਾਬ ਬਿਲਕੁਲ ਉਹਦੇ ਨਾਲ ਮੁਕਾਬਲਾ ਕਰਨ ਨੂੰ ਤਿਆਰ ਆ। ਅਸੀਂ ਉਹਨਾਂ ਦੇਸ਼ ਦੇ ਕੌਮੀ ਯੋਧਿਆਂ ਨੂੰ ਸਲੂਟ ਕਰਦੇ ਹਾਂ ਅਤੇ ਮੁੱਖ ਮੰਤਰੀ ਪੰਜਾਬ ਦੇ ਤੇ ਕੇਂਦਰੀ ਮੋਦੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਦੇਸ਼ ਤੁਹਾਡੇ ਨਾਲ ਆ, ਸਾਰਿਆਂ ਪਾਰਟੀਆਂ ਨੂੰ ਸਮਰਥਨ ਕੀਤਾ ਹੋਇਆ। ਇਸ ਕਰਕੇ ਪਾਕਿਸਤਾਨ ਟੱਕਰ ਲਾ ਲਓ, ਇੱਕ ਵਾਰੀ ਕੱਟਾ ਕੱਟੀ ਕਰ ਦਿਓ ਤਾਂ ਕਿ ਇਹ ਅਸੀਂ ਦੇਖਦੇ। ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਹਿੰਦੁਸਤਾਨ ਜਿੰਦਾਬਾਦ!
ਦਾਸ ਕੁਲਵਿੰਦਰ ਸਿੰਘ ਭਾਟਾ ਵੱਲੋਂ ਸਮੁੱਚੇ ਸਰਪ੍ਰਸਤ ਲੋਕ ਭਲਾਈ ਸਮਾਜ ਸੇਵਾ ਸੁਸਾਇਟੀ। ਸੋ ਅੱਜ ਅਸੀਂ ਇਹ ਕੈਂਡਲ ਮਾਰਚ ਕੱਢਿਆ। ਅਸੀਂ ਆਪਣੇ ਉਹਨਾਂ ਵਿਛੜ ਚੁੱਕੇ ਭੈਣਾਂ ਭਰਾਵਾਂ ਨੂੰ ਸ਼ਰਧਾਂਜਲੀ ਅਰਪਿਤ ਕੀਤੀ ਆ, ਜਿਹੜੇ ਸਾਡੇ ਨਿਹੱਥੇ ਸੈਲਾਨੀ ਪਹਿਲਗਾਮ ਦੇ ਵਿੱਚ ਛੁੱਟੀਆਂ ਮਨਾਉਣ ਵਾਸਤੇ ਗਏ ਹੋਏ ਸੀ ਤੇ ਉੱਥੇ ਘੁੰਮਣ ਫਿਰਨ ਵਾਸਤੇ ਆਪਣੇ ਗਏ ਸੀਗੇ। ਉਹਨਾਂ ਤੇ ਨਿਹੱਥਿਆਂ ਦੇ ਉੱਪਰ ਇਹ ਜੋ ਸ਼ਰਮਨਾਕ ਕਰਤੂਤ ਕੀਤੀ ਆ ਆਤੰਕਵਾਦੀਆਂ ਨੇ, ਇਹ ਜੋ ਨਿਹੱਥਿਆਂ ਤੇ ਗੋਲੀਆਂ ਚਲਾ ਕੇ, ਕਿਉਂਕਿ ਜਿਹੜੇ ਆਤੰਕਵਾਦੀ ਹੁੰਦੇ ਇਹਨਾਂ ਦਾ ਕੋਈ ਜਾਤ, ਮਜ਼ਹਬ ਜਾਂ ਧਰਮ ਨਹੀਂ ਹੁੰਦੀ ਆ, ਇਹ ਇਨਸਾਨੀਅਤ ਦੇ ਦੁਸ਼ਮਣ ਹੁੰਦੇ ਆ। ਸੋ ਉਹਨਾਂ ਨੇ ਜੋ ਇਹ ਸ਼ਰਮਨਾਕ ਕਰਤੂਤ ਕੀਤੀ ਆ, ਅਸੀਂ ਉਹਦੀ ਪੁਰਜ਼ੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਤੇ ਅਸੀਂ ਮੋਮਬੱਤੀਆਂ ਜਲਾ ਕੇ ਅਸੀਂ ਆਪਣੇ ਵਿਛੜ ਗਏ ਸਾਥੀਆਂ ਭੈਣਾਂ ਭਰਾਵਾਂ ਨੂੰ ਨਿੱਘੀ ਸ਼ਰਧਾਂਜਲੀ ਭੇਟ ਕਰਦੇ ਹਾਂ। ਜਿਹੜੇ ਛੋਟੇ ਬੱਚਿਆਂ ਤੋਂ ਬਾਪ ਦਾ ਸਾਇਆ ਉੱਠ ਗਿਆ, ਉਹਨਾਂ ਆਤੰਕਵਾਦੀਆਂ ਨੇ ਉਹਨਾਂ ਤੇ ਵੀ ਤਰਸ ਨਹੀਂ ਕੀਤਾ। ਸਾਡੀ ਇੱਕ ਭੈਣ ਕੁਰਲਾ ਕੇ ਕਹਿ ਰਹੀ ਸੀ ਕਿ ਇਹ ਮੇਰਾ ਸੁਹਾਗ ਹੀ ਖੋਹ ਲਿਆ, ਮੇਰੇ ਵੀ ਗੋਲੀ ਮਾਰ ਦਿਓ। ਉਹ ਕਹਿੰਦੇ ਨਹੀਂ, ਤੇਰੇ ਗੋਲੀ ਨਹੀਂ ਮਾਰਨੀ, ਤੂੰ ਜਾ ਕੇ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਦੱਸ ਦੇ। ਸੋ ਅੱਜ ਅਸੀਂ ਇਸ ਜੋ ਇਹ ਘਿਨਾਉਣੀ ਉਹਨਾਂ ਨੇ ਹਰਕਤ ਕੀਤੀ ਆ, ਜੋ ਬੁਜ਼ਦਿਲ ਆ, ਜੋ ਕਮੀਨੀ, ਇਹਦੀ ਜਿੰਨੀ ਸ਼ਬਦ ਨਿੰਦਾ ਕੀਤੀ ਜਾਵੇ ਉਹ ਥੋੜ੍ਹੀ ਆ। ਅਸੀਂ ਸਮੁੱਚੇ ਦੇਸ਼ ਵਾਸੀ ਇਹਦੇ ਤੇ ਇਕਜੁੱਟ ਆ, ਭਾਵੇਂ ਉਹ ਕਿਸੇ ਵੀ ਕੋਈ ਇਨਸਾਨ ਕਿਸੇ ਜਾਤ ਨਾਲ, ਮਜ਼ਹਬ ਨਾਲ, ਧਰਮ ਨਾਲ, ਕਿਸੇ ਰਾਜਨੀਤਿਕ ਪਾਰਟੀ ਨਾਲ, ਜਿਹਦੇ ਨਾਲ ਵੀ ਜੁੜਿਆ ਹੋਵੇ, ਅਸੀਂ ਸਮੁੱਚੇ ਦੇਸ਼ ਵਾਸੀ ਇੱਥੇ ਇਸ ਵਿਸ਼ੇ ਤੇ ਅਸੀਂ ਇਕਜੁੱਟ ਆ। ਸਮੁੱਚੇ ਪੰਜਾਬ ਵਾਸੀ ਅਸੀਂ ਇਕਜੁੱਟ ਹਾਂ।
ਬਾਬਾ ਜੀ।